ਤੂੰ ਸਾਈਨ ਤਾਂ ਕਰਦੇ ਆ, ਤੂੰ ਭਰਾ ਤੇ ਵਿਸ਼ਵਾਸ ਨਹੀਂ।
ਸਰ, ਜਿਹੜੀ ਅੱਜ ਦੀ ਮੀਟਿੰਗ ਤੁਹਾਡੀ ਨਾਲ ਕੀਤੀ ਜਾ ਰਹੀ ਹੈ, ਇਹ ਅੱਜ ਦਾ ਮੀਟਿੰਗ ਦਾ ਏਜੰਡਾ ਕੀ ਹੈ?
ਸਰ, ਪਹਿਲੇ ਤਾਂ ਸਾਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਅਸੀਂ ਪੰਜਾਬ ਦੀ ਸਭ ਤੋਂ ਨੰਬਰ ਇੱਕ ਸੁਸਾਇਟੀ ਗ੍ਰੀਨ ਸੈਂਟਰਾ ਗ੍ਰੀਨਸ ਦੇ ਵਿੱਚ ਅਸੀਂ ਫਲੈਟ ਲਿੱਤੇ। ਅਸੀਂ ਫਲੈਟ ਇਸ ਕਰਕੇ ਲਿੱਤੇ ਕਿ ਜਿਹੜਾ ਲਿਵਿੰਗ ਸਟੈਂਡਰਡ ਆ ਸਾਡਾ ਵਧੀਆ ਹੋਊਗਾ। ਇੱਕ ਫਲੈਟ ਦੀ ਕੀਮਤ ਇੱਥੇ ਚਾਰ ਸੌ ਗਜ ਦੀ ਕੋਠੀ ਜਿੰਨੀ ਆ ਤੇ ਫੈਸਿਲਿਟੀ ਸਾਡੀਆਂ ਹੈਗੀਆਂ, ਮੈਂ ਹੁਣ ਕੀ ਦੱਸਾਂ, ਇੱਕ ਮਾੜੀ ਇਲੀਗਲ ਕਲੋਨੀ ਜਿੰਨੀ। ਠੀਕ ਹੈ, ਸਿਰਫ ਇਹ ਬਾਹਰੋਂ ਦੇਖਣ ਨੂੰ ਹੀ ਹੈ। ਕੱਲ੍ਹ ਨੂੰ ਮੇਰੇ ਉੱਤੇ ਡੈਫੇਮੇਸ਼ਨ ਕੇਸ ਪਾ ਦੇਣਗੇ, ਗਲਤ ਬੋਲਦਾ। ਮੈਂ ਕਹਿੰਦਾ ਪਾਓ, ਕਿਉਂਕਿ ਸਾਡਾ ਵੀ ਪੂਰਾ ਤਿਆਰੀ ਕੀਤੀ ਹੋਈ ਹੈ। ਸਰ, ਅਸੀਂ ਪੈਸੇ ਦੇ ਰਹੇ ਹਾਂ, ਅਸੀਂ ਇੱਥੇ ਰਹਿ ਰਹੇ ਹਾਂ। ਇੱਕ ਆਰ ਡਬਲਿਊ ਏ ਫਾਰਮ ਕੀਤੀ ਜਾਂਦੀ ਹੈ, ਉਹਦੇ 'ਚ ਕੌਣ ਮੈਂਬਰ ਕੀ ਹੈ ਕੁਛ ਨਹੀਂ ਪਤਾ ਚੱਲਦਾ। ਇੱਕ ਇਲੈਕਸ਼ਨ ਕਮੇਟੀ ਬਣਾਈ ਜਾਂਦੀ ਹੈ, ਉਹਦੇ 'ਚ ਕੌਣ ਬੰਦਾ ਕੁਛ ਨਹੀਂ ਪਤਾ ਚੱਲਦਾ। ਇੱਥੇ ਨੋਟਿਸ ਚਿਪਕਾਏ ਜਾਂਦੇ ਆ, ਕੋਈ ਥੱਲੇ ਸਾਈਨ ਨਹੀਂ ਹੁੰਦਾ, ਕੋਈ ਵੋਟਰ ਲਿਸਟ ਨਹੀਂ ਹੈਗੀ, ਕੋਈ ਜਵਾਬਦੇਹੀ ਨਹੀਂ ਹੈਗੀ। ਇੱਥੇ ਸੱਠ ਪੰਜਾਹ ਤੋਂ ਸੱਠ ਲੱਖ ਰੁਪਇਆ ਹਰ ਮਹੀਨੇ ਮੇਨਟੇਨੈਂਸ ਇਕੱਠਾ ਹੋ ਰਿਹਾ ਵਾ। ਮੈਂ ਤੇਰਾਂ ਹਜ਼ਾਰ ਰੁਪਇਆ ਦੇ ਰਿਹਾ ਵਾਂ, ਸੱਤ ਹਜ਼ਾਰ ਬਿਜਲੀ ਦਾ ਬਿੱਲ ਦੇ ਰਿਹਾ ਵਾਂ, ਵੀਹ ਹਜ਼ਾਰ ਰੁਪਇਆ ਮੈਂ ਆਪਣੇ ਘਰ 'ਚ ਹੀ ਕਿਰਾਏ ਤੇ ਰਹਿ ਰਿਹਾ ਵਾਂ, ਤੇ ਮੈਨੂੰ ਕੀ ਫੈਸਿਲਿਟੀ ਮਿਲ ਰਹੀ ਹੈ? ਸਾਨੂੰ ਕੀ ਦੱਸਿਆ ਗਿਆ ਸੀ? ਅਸੀਂ ਸਾਰਿਆਂ ਨੇ ਮਿਲ ਕੇ ਮਹੀਨਾ ਪਹਿਲਾਂ, ਦੋ ਮਹੀਨੇ ਪਹਿਲਾਂ ਤੀਹ ਖਾਮੀਆਂ ਅਸੀਂ ਕਰਾਈਆਂ ਸੀ, ਇੱਥੇ ਤੀਹ ਕਮੀਆਂ ਨੇ। ਉਹ ਤੀਹ ਕਮੀਆਂ ਚੋਂ ਦਸ ਹੋਈਆਂ, ਉਹਨਾਂ ਚੋਂ ਇੱਕ ਫਾਇਰ ਦਾ ਤਾਂ ਸਭ ਤੋਂ ਇੰਪੋਰਟੈਂਟ ਸੀਗਾ। ਫਾਇਰ ਦੀ ਐਨਓ ਐਨਓ ਨਹੀਂ ਐਨਓਸੀ ਨਹੀਂ ਸੀਗੀ ਇਹਨਾਂ ਕੋਲੇ, ਫਾਇਰ ਇਕਵਿਪਮੈਂਟ ਨਹੀਂ ਚੱਲਦਾ ਸੀਗਾ। ਦੱਸੋ, ਅਸੀਂ ਓਸਵਾਲ ਦੇ ਨਾਮ ਨੂੰ ਇੱਥੇ ਆਏ ਆ ਤੇ ਫੈਸਿਲਿਟੀ ਸਾਨੂੰ ਹੁਣ ਮੈਂ ਕੀ ਕਹਾਂ, ਇਲੀਗਲ ਕਲੋਨੀ ਵਾਲੀ ਹੁਣ ਉਹਦੀ ਵੀ ਹੈ ਨਹੀਂ ਗੀ। ਠੀਕ ਹੈ, ਇਹ ਕਹਿੰਦੇ ਜੀ ਤੁਸੀਂ ਹਾਈਲਾਈਟ ਕਰਕੇ ਤੁਸੀਂ ਸੁਸਾਇਟੀ ਨੂੰ ਬਦਨਾਮ ਕਰ ਰਹੇ ਹੋ। ਉਹ ਯਾਰ, ਹਾਈਲਾਈਟ ਕਰਨ ਦੀ ਲੋੜ ਹੀ ਕਿਉਂ ਪੈ ਰਹੀ ਹੈ? ਸਾਨੂੰ ਇਕੱਠੇ ਹੋਣ ਦੀ ਕੀ ਲੋੜ ਪੈ ਰਹੀ ਹੈ? ਇਲੈਕਸ਼ਨ ਕਰਾ ਰਹੇ ਨੇ ਜੀ, ਕੋਈ ਵੋਟਰ ਲਿਸਟ ਨਹੀਂ ਹੈਗੀ। ਕਦੇ ਸੁਣਿਆ ਵਿਦਆਊਟ ਵੋਟਰ ਲਿਸਟ ਇਲੈਕਸ਼ਨ ਹੋ ਰਹੀ ਹੈ? ਕਿਸ ਦਾ ਨਾਮ ਗਲਤ ਪੈ ਗਿਆ, ਕਿਸ ਦਾ ਕੁਝ ਪੈ ਗਿਆ, ਅੰਧੇਰ ਨਗਰੀ ਚੱਲੀ ਹੋਈ ਹੈ। ਠੀਕ ਹੈ ਜੀ, ਸੱਠ ਲੱਖ ਰੁਪਈਆ ਮਹੀਨੇ ਦਾ, ਛੇ ਕਰੋੜ ਤੋਂ ਪਲੱਸ ਸਾਲ ਦਾ। ਜਾਂ ਟੈਂਡਰ ਲਗਾਓ ਤੁਸੀਂ, ਆਹ ਸਾਡੀ ਸਿਕਿਉਰਿਟੀ ਆ। ਹੁਣ ਇਹਦੇ ਬਾਰੇ ਮੈਂ ਕੀ ਕਹਾਂ?
ਠੀਕ ਹੈ ਜੀ, ਜਿੰਨਾ ਕਹਾਂਗਾ ਓਨਾ ਸਾਡੇ ਫਲੈਟ ਦੀ ਕੀਮਤ ਗਿਰੂ। ਪੰਦਰਾਂ ਫਲੈਟ ਡਿਸਟ੍ਰੈਸ ਸੇਲ ਤੇ ਪਏ ਹੋਏ ਆ, ਸੌ ਤੋਂ ਉੱਤੇ ਕੰਪਨੀ ਨੇ ਵੇਚਣੇ ਆ। ਠੀਕ ਹੈ ਜੀ, ਕਿਉਂ ਨਹੀਂ ਵਿਕ ਰਹੇ ਹੈਗੇ? ਇੱਥੇ ਤਾਂ ਬਲੈਕ 'ਚ ਵਿਕਣੇ ਚਾਹੀਦੇ ਆ। ਤਾਂ ਆਪਾਂ ਨੂੰ ਪਤਾ ਹੀ ਆ ਹੁਣ ਲੋਕਾਂ ਦਾ ਰੁਝਾਨ ਫਲੈਟਾਂ ਵੱਲ ਆ। ਲੇਕਿਨ ਕੀ ਇੱਥੇ ਅੱਜ ਫਿਰ ਜਿੰਨੇ ਅਸੀਂ ਲੋਕ ਇਕੱਠੇ ਹੋਏ ਆ, ਇਹ ਸਾਰੇ ਤਾਂ ਇਕੱਠੇ ਹੋਏ ਆ ਕਿਉਂਕਿ ਅਸੀਂ ਇੱਕ ਸੁਸਾਇਟੀ 'ਚ ਰਹਿੰਦੇ ਆ, ਸਾਡੇ ਬੱਚੇ ਤੇ ਵਾਈਫ ਇੱਥੇ ਰਹਿੰਦੀਆਂ ਨੇ। ਉਹਨਾਂ ਦੀ ਸਿਕਿਉਰਿਟੀ ਵਾਸਤੇ, ਉਹਨਾਂ ਦੀ ਬੈਟਰ ਲਿਵਿੰਗ ਵਾਸਤੇ ਅਸੀਂ ਇਕੱਠੇ ਹੋਏ ਆ। ਅਸੀਂ ਆਪਣੇ ਵੱਲੋਂ ਇੱਕ ਨਵੀਂ ਆਰ ਡਬਲਿਊ ਏ ਬਣਾ ਕੇ ਉਹਨੂੰ ਰਜਿਸਟਰ ਕਰਕੇ ਤੇ ਜਿਹੜੇ ਆਹ ਮੈਨੇਜਮੈਂਟ ਆ, ਜਿਹੜੀ ਮਹਾ ਮਿਸਮੈਨੇਜਮੈਂਟ ਆ, ਇਹਨਾਂ ਤੇ ਕੇਸ ਕਰਾਂਗੇ। ਜਿਨ੍ਹਾਂ ਤੇ ਅਸੀਂ ਟਰਸਟ ਕਰਕੇ ਕਿਹਾ ਕਿ ਆ ਸਾਡੀ ਆਰ ਡਬਲਿਊ ਬਣਾ ਰਹੇ ਨੇ, ਇਲੈਕਸ਼ਨ ਵਧੀਆ ਕਰਾਉਣਗੇ, ਉਹਨਾਂ ਨੇ ਤਾਂ ਜੀ ਬਿਲਕੁਲ ਹੀ ਪੱਟੀ ਮੇਜ਼ ਕਰਤੀ ਜੀ। ਇਹ
ਸਰ, ਜਿਹੜੀਆਂ ਤੁਹਾਡੀਆਂ ਇਹ ਪ੍ਰੋਬਲਮਸ ਹੈ, ਤੁਸੀਂ ਇਸ ਗਰੁੱਪ ਦੇ ਅੱਗੇ ਪਹਿਲਾਂ ਨਾ ਤੁਸੀਂ ਇਸ਼ੂ ਉਠਾਏ ਜੀ ਇਸ ਚੀਜ਼ ਨੂੰ ਲੈ ਕੇ?
ਹਾਂਜੀ, ਬਿਲਕੁਲ ਉਠਾਏ ਸਰ। ਇੱਕ ਮਾਈਗੇਟ ਐਪ ਹੁੰਦਾ ਵਾ, ਉਹ ਸਾਰਾ ਪਬਲਿਕਲੀ ਚੱਲਦਾ ਵਾ, ਉਹਦੇ ਸਾਰੀ ਸੁਸਾਇਟੀ ਜਾਂਦਾ, ਸੁਸਾਇਟੀ ਦੇ ਆਪਣੇ WhatsApp group ਬਣੇ ਹੋਏ ਆ, ਅਸੀਂ ਉਹਦੇ ਵਿੱਚ ਪਾਇਆ। ਯਾਰ ਗਾਰਡਨ ਦੇ ਵਿੱਚ ਘਾਹ ਨਹੀਂ ਹੈਗਾ, ਹੁਣ ਘਾਹ ਲਵਾਇਆ। ਚਾਰ ਸਾਲ ਦੇ ਕਹਿੰਦੇ ਜੀ ਉਹਦੇ ਅੰਦਰ ਘਾਹ ਲੱਗ ਹੀ ਨਹੀਂ ਸਕਦਾ, ਤੇ ਹੁਣ ਕਿਵੇਂ ਉੱਗ ਰਿਹਾ ਵਾ? ਬੜਾ ਮਾਈਨਰ ਇਸ਼ੂ ਆ, ਹੋਰ ਵੀ ਸੇਫਟੀ ਇਸ਼ੂ ਸੀਗੇ ਜਿਹੜੇ ਡਿਸਕਲੋਜ਼ ਨਹੀਂ ਕਰ ਸਕਦਾ।
ਤੇ ਕੰਪਨੀ ਨੇ ਤੁਹਾਨੂੰ ਇਸ ਚੀਜ਼ ਦਾ ਰਿਪਲਾਈ ਕੀ ਦਿੱਤਾ ਜੀ ਗਰੁੱਪ ਨੇ?
ਕੋਈ ਰਿਪਲਾਈ ਨਹੀਂ ਜੀ, ਕੁਝ ਵੀ ਨਹੀਂ। ਉਹ ਕਹਿੰਦੇ ਸਾਨੂੰ ਤਨਖਾਹ ਉਸ ਵਾਲੇ ਦਿੰਦੇ, ਤੁਸੀਂ ਕੌਣ ਹੋ?
ਤੁਹਾਡੀਆਂ ਆਪਣੀਆਂ ਜਿਹੜੀ ਇਹ ਪ੍ਰੋਬਲਮਸ ਨੇ, ਇਸ ਮਸਲੇ ਨੂੰ ਲੈ ਕੇ ਤੁਸੀਂ ਕਿਸੇ ਹਾਈ ਅਥਾਰਟੀ ਨੂੰ ਅਪਲਾਈ ਕੀਤਾ ਜੀ ਕੁਝ?
ਸਰ, ਹਾਇਰ ਅਥਾਰਟੀ ਐਵੇਂ ਹੁੰਦਾ ਕਿ ਇੱਕ ਸੁਸਾਇਟੀ ਦੇ ਵਿੱਚ ਆਰ ਡਬਲਿਊ ਹੁੰਦੀ ਹੈ ਜਾਂ ਮੈਨੇਜਮੈਂਟ ਹੁੰਦੀ ਹੈ, ਉਹ ਤੋਂ ਇਲਾਵਾ ਤਾਂ ਕੁਝ ਵੀ ਨਹੀਂ ਹੁੰਦਾ। ਉਹ ਤੋਂ ਇਲਾਵਾ ਕੋਰਟ ਤੇ ਥਾਣੇ ਹੁੰਦੇ ਆ, ਜੋ ਇਹਨਾਂ ਨੇ ਹੁਣ ਸਾਨੂੰ ਪਹੁੰਚਾਤਾ ਉਸ ਕਗਾਰ ਦੇ ਉੱਤੇ।
ਤੁਸੀਂ ਇਸ ਮਸਲੇ ਨੂੰ ਲੈ ਕੇ ਕਿਸੇ ਨਾ ਪੁਲਿਸ ਕਮਿਸ਼ਨਰ ਨੂੰ ਜਾਂ ਹੋਰ ਇਸ ਤਰ੍ਹਾਂ ਦੀ ਨਾ ਜੋ ਅਥਾਰਟੀ ਆ ਉਹਨੂੰ ਕੀਤਾ?
ਇਹ ਤਿੰਨ ਅਥਾਰਟੀਆਂ ਹੁੰਦੀ ਜੀ, ਇੱਕ ਸੁਸਾਇਟੀਜ਼ ਹੁੰਦੀ ਆ, ਇੱਕ ਪੁਲਿਸ ਕਮਿਸ਼ਨਰ ਸਾਹਿਬ ਨੇ, ਇੱਕ ਡੀਸੀ ਸਾਹਿਬ ਨੇ। ਉਹ ਤਿੰਨਾਂ ਕੋਲੇ ਅੱਜ ਅਸੀਂ ਸਾਰਾ ਏਜੰਡਾ ਪਾਸ ਕਰਕੇ ਕੱਲ੍ਹ ਜਾ ਰਹੇ ਹਾਂ ਤੇ ਕੋਰਟ ਦੀ ਵੀ ਅਸੀਂ ਤਿਆਰੀ ਕਰ ਰਹੇ ਹਾਂ, ਕੰਜ਼ਿਊਮਰ ਕੋਰਟ ਦੀ ਵੀ ਕਰਾਂਗੇ, ਕਿਉਂਕਿ ਇਹ ਡੈਫੀਸ਼ੀਐਂਸੀ ਇਨ ਸਰਵਿਸ ਆ। ਠੀਕ ਆ ਜੀ, ਆਪਣੇ ਘਰ 'ਚ ਮੈਂ ਕਿਰਾਏ ਤੇ ਰਹਿ ਰਿਹਾ, ਕਿਉਂ ਰਹਿ ਰਿਹਾ ਜੀ? ਜਿਹੜੇ ਲੋਕਾਂ ਨੇ ਲੋਨ ਲਿੱਤੇ ਹੋਏ ਆ ਉਹਨਾਂ ਦਾ ਡਬਲ ਮਾਰ ਆ।
ਇੱਕ ਇੱਕ ਇਸ਼ੂ ਇਹ ਵੀ ਇਹਨਾਂ ਸਾਹਮਣੇ ਆਇਆ ਸੀ, ਕਹਿੰਦੇ ਵੀ ਕੋਈ ਰਿਲੇਟਿਵ ਆਵੇ ਤਾਂ ਉਹਨਾਂ ਦੀ ਕੋਈ ਵਹੀਕਲ ਦਾ ਚਾਰਜਸ ਵਗੈਰਾ ਵੀ ਕੋਈ ਲਿਆ ਜਾਂਦਾ।
ਨਹੀਂ ਨਹੀਂ, ਉਹ ਜਿਹੜਾ ਡੈਲਟ ਉਹ ਜਿਹੜਾ ਹੈਗਾ ਉਹ ਥੋੜ੍ਹਾ ਕੰਟੇਜੀਅਸ ਇਸ਼ੂ ਆ, ਕਿਉਂਕਿ ਕੁਝ ਲੋਕਾਂ ਕੋਲ ਦੋ ਪਾਰਕਿੰਗਾਂ ਨੇ, ਗੱਡੀਆਂ ਚਾਰ ਨੇ, ਉਹ ਸਿਰਫ ਦੋ ਚਾਰ ਬੰਦੇ ਨੇ, ਉਹਨਾਂ ਤੋਂ ਵੱਧ ਨਹੀਂ ਹੈਗੇ। ਤੇ ਉਹਦੇ ਵਿੱਚ ਪਾਰਕਿੰਗ ਦਾ ਐਵੇਂ ਹੈ ਕਿ ਜਿਹੜੀ ਉਹਨਾਂ ਨੇ ਮਿਸਮੈਨੇਜਮੈਂਟ ਕੀਤੀ ਹੋਈ ਹੈ, ਅੱਧੀ ਬੇਸਮੈਂਟ ਦੇ ਵਿੱਚ ਇਹਨਾਂ ਨੇ ਪਾਰਕਿੰਗ ਅਲਾਟ ਨਹੀਂ ਕੀਤੀ। ਨਹੀਂ ਤਾਂ ਜਿਹੜਾ ਟਾਵਰ ਆ ਉਹਦੇ ਬਿਲਕੁਲ ਇਰਦ ਗਿਰਦ ਪਾਰਕਿੰਗ ਹੋਣੀ ਚਾਹੀਦੀ ਆ। ਕਿਸੇ ਦਾ ਪਾਰਕ ਟਾਵਰ ਇੱਥੇ, ਉਹਨੂੰ ਪਾਰਕਿੰਗ ਉੱਥੇ ਦਿੱਤੀ ਹੋਈ ਹੈ, ਕਿਸੇ ਦਾ ਟਾਵਰ ਉੱਥੇ, ਪਾਰਕਿੰਗ ਉੱਥੇ ਦਿੱਤੀ ਹੋਈ ਹੈ। ਤੁਸੀਂ ਮੈਨੂੰ ਦੱਸੋ ਗਰਮੀ ਕਿੰਨੀ ਪੈ ਰਹੀ ਹੈ, ਲੋਕਾਂ ਨੂੰ ਓਪਨ ਪਾਰਕਿੰਗ ਦਿੱਤੀ ਹੋਈ ਹੈ। ਇੱਥੋਂ ਬੰਦਾ ਬਹਿ ਜਾਵੇ ਦਸ ਕਿਲੋਮੀਟਰ ਦੂਰ ਤੱਕ ਏਸੀ ਨਹੀਂ ਚੱਲਦਾ ਹੈਗਾ। ਠੀਕ ਹੈ, ਅੱਧੀ ਗੱਡੀ ਖਰਾਬ ਹੋਣ ਲੱਗੀ ਹੈ। ਠੀਕ ਹੈ ਜੀ, ਇੱਥੇ ਅੱਗ ਲੱਗ ਗਈ, ਉਹਨੂੰ ਜਿਹੜੇ ਆਪਾਂ ਘਾਹ ਦੇ ਉੱਤੇ ਪਾਈਪਾਂ ਨਾਲ ਪਾਣੀ ਪਾਉਂਦੇ ਆ, ਉਹ ਗਾਰਡਾਂ ਨੇ ਜਾ ਕੇ ਬੁਝਾਈ ਆ, ਇਹ ਕਹਿੰਦੇ ਸਾਡੀ ਬੱਲੇ ਬੱਲੇ।
ਹੁਣ ਤੁਹਾਡੀ ਡਿਮਾਂਡ ਕੀ ਹੈ ਜੀ?
ਸਰ, ਸਾਡੀ ਡਿਮਾਂਡ ਐਵੇਂ ਹੈ ਕਿ ਹੁਣ ਡਿਮਾਂਡ ਕਰ ਕਰਕੇ ਅਸੀਂ ਥੱਕ ਚੁੱਕੇ ਹਾਂ। ਅਸੀਂ ਹੁਣ ਐਕਸ਼ਨ ਲੈਣ ਜਾ ਰਹੇ ਹਾਂ, ਠੀਕ ਹੈ ਜੀ। ਮੀਡੀਆ ਤਾਂ ਹੀ ਬੁਲਾਈ ਆ ਕਿ ਲਲਕਾਰ ਕੇ ਗੱਲ ਕਰ ਰਹੇ, ਕਿਉਂਕਿ ਇਹ ਤੋਂ ਪਹਿਲਾਂ ਜਿਹੜੇ ਤੁਸੀਂ ਕਲੱਬ 'ਚ ਖੜੇ ਹੋ, ਇਹ ਕਲੱਬ ਜਿਹੜਾ ਹੈਗਾ ਵਾ ਕੋਈ ਰੈਂਟ ਨਹੀਂ ਹੈਗਾ ਇਹਦਾ, ਕੋਈ ਬਿਜਲੀ ਚਾਰਜੇਸ ਨਹੀਂ ਹੈਗੇ। ਪਾਰਕ ਪਲਾਜ਼ਾ ਜਿੰਨੇ ਰੇਟ ਆ, ਖਾਣ ਨੂੰ ਇੱਥੇ ਥਰਡ ਕਲਾਸ ਖਾਣਾ ਵਾ, ਠੀਕ ਹੈ ਜੀ। ਅਸੀਂ ਮਜਬੂਰ ਆ, ਸਾਡਾ ਕੋਈ ਰਿਲੇਟਿਵ ਆ ਜਾਵੇ, ਸਾਨੂੰ ਸ਼ਰਮ ਆਉਂਦੀ ਇੱਥੇ ਲੈ ਕੇ ਆਉਂਦੇ ਨੂੰ। ਅਗਲਾ ਕਹਿੰਦਾ ਯਾਰ ਕੀ ਖਾਣਾ ਵਾ ਇਹ? ਕਹਿੰਦੇ ਸਤਲੁਜ ਕਲੱਬ ਕਿੱਦਾਂ ਵਧੀਆ, ਲੋਧੀ ਕਲੱਬ ਕਿੰਨਾ ਵਧੀਆ, ਉੱਥੇ ਲੋਕ ਨਹੀਂ ਜਾਂਦੇ ਹੈਗੇ। ਅਸੀਂ ਇੰਨੇ ਪੈਸੇ ਦੇ ਕੇ, ਸਭ ਕੁਝ ਦੇ ਕੇ ਸਾਨੂੰ ਫੈਸਿਲਿਟੀਜ਼ ਕੀ ਮਿਲ ਰਹੀਆਂ ਨੇ? ਕਿਹਨੂੰ ਜਾ ਕੇ ਕਰੀਏ? ਚੁਹੱਤਰ ਇਅਰ ਦਾ ਅੰਦਰ ਬੈਠ- ਬੰਦਾ ਬੈਠਾ ਹੋਇਆ, ਉਹ ਬਾਹਰ ਆਉਂਦਾ ਹੀ ਨਹੀਂ ਹੈਗਾ। ਜਿਹੜਾ ਉਹਦੇ ਕੋਲ ਚਲੇ ਜਾ, ਉਹਨੂੰ ਅਹ, ਗਲਤ ਬੋਲਦਾ ਵਾ। ਲੇਕਿਨ ਰਾਤ ਨੂੰ ਇੱਕ ਵਜੇ ਰਾਤ ਨੂੰ ਇੱਕ ਵਜੇ ਇੱਥੇ ਮੈਚ ਹੋ ਰਿਹਾ ਵਾ, ਉਹਦੇ ਅੰਦਰ ਇੱਕ ਵਜੇ ਆ ਕੇ ਭੰਗੜਾ ਪਾ ਰਿਹਾ ਵਾ, ਉਹ ਠੀਕ ਆ। ਤਿੰਨ ਵਜੇ ਤੱਕ ਗਾਣੇ ਚੱਲ ਰਹੇ ਆ, ਜਦੋਂ ਕਿ ਲਿਖ ਕੇ ਦਿੱਤਾ ਕਿ ਸੁਸਾਇਟੀ 'ਚ ਦਸ ਵਜੇ ਤੋਂ ਬਾਅਦ ਸਪੀਕਰ ਨਹੀਂ ਚੱਲੂਗਾ। ਗੱਡੀ ਖੋਲ ਕੇ ਸ਼ਰਾਬਾਂ ਪੀਤੀਆਂ ਜਾ ਰਹੀਆਂ ਨੇ। ਅਸੀਂ ਇਸ ਕਰਕੇ ਇੱਥੇ ਆਏ ਸੀ। ਹੁਣ ਡਿਮਾਂਡ ਦਾ ਟਾਈਮ ਖਤਮ ਹੋ ਚੁੱਕਿਆ, ਹੁਣ ਐਕਸ਼ਨ ਹੋਊਗਾ ਤੇ ਜਿੱਥੇ ਤੱਕ ਜਾਣਾ ਪਊਗਾ ਅਸੀਂ ਜਾਵਾਂਗੇ, ਕਿਉਂਕਿ ਇੱਥੇ ਸਾਡੀ ਫੈਮਿਲੀਜ਼ ਦਾ ਸਵਾਲ ਆ, ਇੱਥੇ ਸਾਡੀ ਵੈਲਬੀਇੰਗ ਦਾ ਸਵਾਲ ਆ ਤੇ ਸਭ ਤੋਂ ਪਹਿਲੀ ਗੱਲ ਇੱਥੇ ਇਨਸਾਨੀਅਤ ਦਾ ਸਵਾਲ ਆ। ਅਸੀਂ ਕੋਈ ਬੇਵਕੂਫ ਨਹੀਂ ਹੈਗੇ ਜਾਂ ਘਰੋਂ ਕੱਢੇ ਨਹੀਂ ਹੈਗੇ ਜਿਵੇਂ ਸਾਨੂੰ ਟਰੀਟ ਕੀਤਾ ਜਾ ਰਿਹਾ ਵਾ।
ਇੱਕ ਮਿੰਟ ਜੀ। ਹਾਂਜੀ ਬਾਊ ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਅਵਿਨਾਸ਼ ਅਰੋੜਾ ਹੈ।
ਅੱਛਾ, ਜਿਹੜੀ ਅੱਜ ਦੀ ਇਹ-
ਦੋਸਤੋ,
ਹਾਂਜੀ ਬਾਊ ਜੀ, ਕੀ ਨਾਮ ਕੀ ਹੈ ਆਪਣਾ?
ਮੇਰਾ ਨਾਮ ਅਵਿਨਾਸ਼ ਅਰੋੜਾ ਹੈ। ਮੈਂ ਸ਼ੁਰੂ ਤੋਂ ਹੀ, ਜਦੋਂ ਦੀ ਇਹ ਸੁਸਾਇਟੀ ਬਣੀ ਹੈ, ਇੱਥੇ ਰਹਿ ਰਿਹਾ। ਮੇਰੇ ਇੱਥੇ ਦੋ ਫਲੈਟ ਹੈ। ਇਸ ਜਿਹੜੀ ਇਹ ਕੀਮਤ ਸਾਡੇ ਕੋਲ ਲਿੱਤੀ ਗਈ, ਉਹਦੇ ਵਿੱਚ ਬਹੁਤ ਸਾਰੇ ਵਾਅਦੇ ਕੀਤੇ ਗਏ ਸੀ ਵੀ ਇਹ ਕੰਮ ਮਤਲਬ ਅਸੀਂ ਕਰਕੇ ਦਵਾਂਗੇ, ਲੇਕਿਨ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਕਿ ਇਹ ਸਾਰੇ ਕੰਮ ਕੋਈ ਵੀ ਕੰਮ ਕਰਨ ਨੂੰ ਤਿਆਰ ਨਹੀਂ, ਨਾ ਹੀ ਇਹ ਕੰਮ ਹੋਏ ਹੈ। ਬਹੁਤ ਸਾਰੀਆਂ ਪ੍ਰੋਬਲਮਸ ਹੈ ਜਿਹੜੀਆਂ ਗਰੋਸਰੀ ਸ਼ਾਪ ਹੈ, ਐਂਬੂਲੈਂਸ, ਆਪਣਾ ਮੈਡੀਕਲ ਏਡ ਦਾ ਮਤਲਬ ਕੋਈ ਮਤਲਬ ਸਿਸਟਮ ਜਿਹੜਾ ਸ਼ੁਰੂ ਤੋਂ ਹੀ ਹੋਣਾ ਚਾਹੀਦਾ ਸੀਗਾ, ਜਿਹੜਾ ਸ਼ੁਰੂ ਤੋਂ ਹੀ ਹੋਣਾ ਚਾਹੀਦਾ ਸੀਗਾ ਇਹਨਾਂ ਦੇ ਵਾਅਦੇ ਮੁਤਾਬਕ, ਉਹ ਵੀ ਨਹੀਂ ਹੋਇਆ। ਹੋਰ ਬਥੇਰੇ ਕੰਮ ਹੈ, ਪਾਰਕਿੰਗ ਪੂਰੀ ਤਰੀਕੇ ਨਾਲ ਉਹਦੇ ਮਤਲਬ ਅਲਾਟਮੈਂਟ ਸਹੀ ਨਹੀਂ ਹੈ। ਜਿਸ ਚੀਜ਼ ਦੇ ਅਸੀਂ ਪੈਸੇ ਦੇ ਚੁੱਕੇ ਹਾਂ, ਸਾਡੀ ਏਅਰ ਕੰਡੀਸ਼ਨਿੰਗ ਸੀਗੀ ਆਪਣਾ ਇਹਦੇ ਬੇ- ਆਪਣਾ ਰਿਸੈਪਸ਼ਨ ਤੇ, ਹਰ ਟਾਵਰ ਦੀ ਰਿਸੈਪਸ਼ਨ ਤੇ ਏਅਰ ਕੰਡੀਸ਼ਨ ਹੋਣਾ ਸੀਗਾ, ਉਹ ਵੀ ਨਹੀਂ ਹੋਇਆ। ਹੋਰ ਵੀ ਬਹੁਤ ਸਾਰੇ ਕੰਮ ਹੈ ਜਿਹੜੇ ਮਤਲਬ ਨਹੀਂ ਹੋ ਰਹੇ। ਅਸੀਂ ਮੈਨੇਜਮੈਂਟ ਨਾਲ ਬਹੁਤ ਵਾਰੀ ਪਿਆਰ ਦੇ ਨਾਲ, ਮੁਹੱਬਤ ਨਾਲ ਉਹਨਾਂ ਕੋਲ ਜਾ ਕੇ ਰਿਕੁਐਸਟ ਕੀਤੀ, ਉਹਨਾਂ ਨਾਲ ਮਤਲਬ ਕਿ ਉਹਨਾਂ ਨੇ ਸਾਡੇ ਨਾਲ ਵਾਅਦੇ ਵੀ ਕੀਤੇ। ਸਾਡੇ ਕੋਲੋਂ ਇਹਨਾਂ ਵੀ ਕਿਹਾ ਵੀ ਅਸੀਂ ਕੈਮ ਚਾਰਜਿਸ ਵਧਾਉਣੇ ਹੈ, ਲੇਕਿਨ ਅਸੀਂ ਤਾਂ ਵਧਾਵਾਂਗੇ, ਪਹਿਲਾਂ ਤੁਹਾਡੇ ਪਿਛਲੇ ਅਸੀਂ ਜਿਹੜੇ ਕੰਮ ਹੈ ਅਸੀਂ ਪੂਰੇ ਕਰ ਦਿਆਂਗੇ। ਅਸੀਂ ਉਹਨਾਂ ਨੂੰ ਇੱਕ ਗਿਆਰਾਂ ਕੰਮ, ਬਾਰਾਂ ਕੰਮ ਦੀ ਲਿਸਟ ਦਿੱਤੀ ਸੀ, ਲੇਕਿਨ ਉਹਨਾਂ ਚੋਂ ਕੋਈ ਵੀ ਕੰਮ, ਇੱਕ ਅੱਧੇ ਕੰਮ ਨੂੰ ਛੱਡ ਕੇ ਕੋਈ ਕੰਮ ਪੂਰਾ ਨਹੀਂ ਹੋਇਆ। ਕੈਮ ਚਾਰਜਿਸ ਜ਼ਬਰਦਸਤੀ ਵਧਾ ਦਿੱਤੇ ਗਏ, ਸਾਡੇ ਤੇ ਲੱਦ ਦਿੱਤੇ ਗਏ ਔਰ ਉਹ ਸੁਣਨ ਨੂੰ ਕੋਈ ਵੀ ਮਤਲਬ ਮੈਨੇਜਮੈਂਟ ਜਿਹੜੀ ਹੈ ਉਸ ਵਕਤ, ਮੈਂ ਜੇ ਸਹੀ ਮਾਇਨੇ 'ਚ ਕਹਾਂ, ਅਸੀਂ ਨਹੀਂ ਆਉਣਾ ਚਾਹੁੰਦੇ ਸੀ ਮਤਲਬ ਪ੍ਰੈਸ ਦੇ ਵਿੱਚ ਆਈਏ। ਤੁਹਾਨੂੰ ਇਹਦੇ ਵਿੱਚ ਅਸੀਂ ਮ- ਸਾਨੂੰ ਤੁਹਾਨੂੰ ਇਨਵੋਲਵ ਇਸੇ ਲਈ ਕਰਨਾ ਪਿਆ ਕਿ ਸਾਡੀ ਹੁਣ ਸੁਣਵਾਈ ਇੱਥੇ ਖਤਮ ਹੋ ਚੁੱਕੀ ਹੈ। ਇਹ ਮੈਨੇ ਓਸਵਾਲ ਗ੍ਰੀਨ ਟੈਕ ਲਿਮਟਿਡ ਜਿਹੜੀ ਕੰਪਨੀ ਹੈ, ਉਹਨਾਂ ਨੇ ਐਕਚੁਅਲੀ ਦੇਖਿਆ ਜਾਏ ਉਹਨਾਂ ਨੇ ਸਾਨੂੰ ਧੋਖਾ ਦਿੱਤਾ। ਸਾਡੇ ਪ- ਜੋ ਉਹਨਾਂ ਨੇ ਸਾਡੇ ਕੋਲੋਂ ਕੀਮਤ ਲਿੱਤੀ ਹੈ ਫਲੈਟ ਦੀ, ਉਹਦੇ 'ਚ ਜੋ ਜੋ ਫੈਸਿਲਿਟੀਆਂ ਸੀਗੀਆਂ, ਉਹ ਫੈਸਿਲਿਟੀਆਂ ਨਹੀਂ ਦਿੱਤੀਆਂ, ਸਾਨੂੰ ਖਾਲੀ ਫਲੈਟ ਦਿੱਤੇ। ਉਸ ਤੋਂ ਬਾਅਦ ਸਾਡੇ ਕੋਲੋਂ ਚਾਰਜੇਸ ਵੀ ਇੰਨੇ ਜ਼ਿਆਦਾ ਹੈ ਜਿਹੜੇ ਕਿ ਨਹੀਂ ਹੋਣੇ ਚਾਹੀਦੇ ਕਿਸੇ ਵੀ ਨਾਰਦਰਨ ਇੰਡੀਆ ਦੇ ਵਿੱਚ। ਮੇਰੇ ਖਿਆਲ ਨਾਲ ਸਾਰਿਆਂ ਨਾਲੋਂ ਹਾਈਐਸਟ ਚਾਰਜੇਸ ਸਾਡੇ ਇਸ ਸੁਸਾਇਟੀ ਦੇ ਹੈ। ਔਰ ਉਹ ਇੰਨੀ ਉਹ ਜਿੰਨਾ ਜਿਸ ਵਕਤ ਚਾਰਜੇਸ ਇਹਨਾਂ ਨਾਲੋਂ ਵੀ ਘੱਟ ਸੀ, ਉਦੋਂ ਸਰਵਿਸਿਜ਼ ਜ਼ਿਆਦਾ ਵਧੀਆ ਸੀ। ਅੱਜ ਸਰਵਿਸਿਜ਼ ਦਾ ਬੇੜਾ ਗਰਕ ਹੋਇਆ। ਸਿਕਿਉਰਿਟੀ ਦੇਖ ਲਓ ਇੰਨੀ ਪੂਅਰ ਹੈ, ਸਫਾਈ ਇੰਨੀ ਪੂਅਰ ਹੈ, ਮਾਲੀ ਇੰਨਾ ਮਤਲਬ ਕੋਈ ਮੇਨਟੇਨੈਂਸ ਨਹੀਂ ਹੈ, ਪਾਰਕ ਪਾਰਕ ਵਗੈਰਾ ਦੀ ਮੇਨਟੇਨੈਂਸ ਨਹੀਂ ਹੈ। ਜਿਹੜੇ ਵਾਅਦੇ ਕੀਤੇ ਸੀ ਉਹ ਕੋਈ ਵੀ ਪੂਰਾ ਨਹੀਂ ਕੀਤਾ ਜਾ ਰਿਹਾ। ਓਪਨ ਪਾਰਕਿੰਗ ਦਿੱਤੀ ਜਾ ਰਹੀ ਹੈ ਸਾਢੇ ਸੱਤ ਲੱਖ ਰੁਪਇਆ ਲੈ ਕੇ, ਸਾਢੇ ਸੱਤ ਲੱਖ ਰੁਪਏ ਕੀਮਤ ਰੱਖੀ ਹੈ ਇੱਕ ਕਾਰ ਪਾਰਕ ਦੀ ਇਹਨਾਂ ਨੇ, ਔਰ ਸਾਡੇ ਉਹ ਪਾਰਕ ਓਪਨ ਓਪਨ ਏਰੀਆ ਦੇ ਵਿੱਚ ਮਤਲਬ ਉਹਦੀ ਮਤਲਬ ਇਹਨਾਂ ਸਾਨੂੰ ਅਲਾਟ ਹੋ ਰਹੀ ਹੈ, ਜਿਹੜੀ ਕਿ ਸੁਪਰੀਮ ਕੋਰਟ ਦੇ ਮੁਤਾਬਕ, ਰੇਰਾ ਦੇ ਮੁਤਾਬਕ, ਹਾਈ ਕੋਰਟ ਦੇ ਆਰਡਰ ਵੀ ਹੈਗੇ ਹੈ, ਸਾਡੇ ਕੋਲ ਪਏ ਹੈ, ਮਤਲਬ ਉਹਨਾਂ ਦੇ ਆਰਡਰ। ਕੋਈ ਵੀ ਸੁਸਾਇਟੀ ਜਿਹੜੀ ਹੈ, ਕੋਈ ਵੀ ਜਿਹੜਾ ਅਹ, ਆਪਣਾ ਮੈਨੇਜਮੈਂਟ ਹੈ ਤੇ ਜੋ ਮੇਨਟੇਨ ਕਰਦੀ ਹੈ, ਉਹ ਕੋਈ ਵੀ ਓਪਨ ਏਰੀਆ ਨੂੰ ਸੇਲ ਨਹੀਂ ਕੀਤਾ ਜਾ ਸਕਦਾ। ਲੈ ਇਹ ਧੱਕੇਸ਼ਾਹੀ ਕਰ ਰਹੇ ਹੈ, ਗੈਰ ਕਾਨੂੰਨੀ ਹੈ। ਇਹਨਾਂ ਦੇ ਉੱਤੇ ਐਕਸ਼ਨ ਵੀ ਹੋਣਾ ਚਾਹੀਦਾ ਤੇ ਤਾਂ ਹੀ ਪਤਾ ਲੱਗੇਗਾ, ਕਿਉਂਕਿ ਅਸੀਂ ਨਹੀਂ ਚਾਹੁੰਦੇ ਸੀ, ਅਸੀਂ ਚਾਹੁੰਦੇ ਹਾਂ ਹੁਣ ਕਿ ਜਿਹੜੇ ਸਾਰਾ ਜਿਹੜਾ ਲੁਧਿਆਣਾ ਕੀ ਸਾਰਾ ਪੰਜਾਬ, ਇਹਨੂੰ ਤੁਸੀਂ ਇੱਥੇ ਇਹਨੂੰ ਫੈਲਾਓ ਤਾਂ ਕਿ ਪਤਾ ਲੱਗੇ ਕਿ ਸੁਸਾਇਟੀ ਦਾ ਕੀ ਹਾਲ ਹੈ। ਇਹਨਾਂ ਨੂੰ ਇਹਨਾਂ ਦੇ ਕੰਨ ਖੜੇ ਹੋਣ ਤਾਂ ਕਿ ਇਹਨਾਂ ਦੀ ਹੋਰ ਕੋਈ ਸੁਸਾਇਟੀ ਜਿਹੜੀ ਹੈ ਅੱਗੋਂ ਵਿਕਣ ਲੱਗੇ ਛੱਤੀ ਸੌ ਵਾਰ ਲੋਕੀ ਸੋਚਣ ਕਿ ਅਸੀਂ ਲੈਣਾ ਕਿ ਨਹੀਂ ਲੈਣਾ, ਤਾਂ ਕਿ ਇਹਨਾਂ ਨੂੰ ਪਤਾ ਲੱਗੇ ਕਿ ਅਸੀਂ ਜਿਹੜੇ ਵਾਅਦੇ ਕਰਨੇ ਆ, ਵਾਅਦੇ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਖਾਲੀ ਕਾਗਜ਼ ਤੇ ਲਿਖ ਕੇ ਦੇ ਦਿਓ ਕਿ ਆ ਕਰਾਂਗੇ, ਲੇਕਿਨ ਬਾਅਦ ਚ ਮੁੱਕਰ ਜਾਓ ਜੀ। ਇਹ ਇਹਦਾ ਕੀ ਹੈ ਜੀ? ਇਹ ਤਾਂ ਤੁਹਾਨੂੰ ਇਹ ਥੋੜੀ ਤਾਂ ਸਭ ਏਦਾਂ ਹੀ ਚੱਲਦਾ ਜੀ। ਸਾਨੂੰ ਕੋਈ ਜਵਾਬ ਮਿਲਦਾ, ਸਭ ਏਦਾਂ ਹੀ ਚੱਲਦਾ ਜੀ। ਇਹ ਕਹਿਣ ਦੀਆਂ ਗੱਲਾਂ, ਬਹੁਤ ਸਾਰੀਆਂ ਗੱਲਾਂ ਕਹਿਣ ਦੀਆਂ ਹੁੰਦੀਆਂ, ਜਦ ਕਿ ਇਹਨਾਂ ਦੇ ਕੈਟਲੌਗ ਦੇ ਉੱਤੇ ਸਾਫ਼-ਸਾਫ਼ ਚੀਜ਼ਾਂ ਸਾਰੀਆਂ ਲਿਖੀਆਂ ਹੋਈਆਂ, ਲੇਕਿਨ ਇਹਨਾਂ ਨੇ ਉਹ ਕੋਈ ਕੰਮ ਨਹੀਂ ਕੀਤਾ। ਇਸੇ ਕਰਕੇ ਸੰਘਰਸ਼ ਹੈ ਬਈ ਇਹ ਜਿਹੜਾ ਹੈ ਅਸੀਂ ਇੱਥੇ ਰਹਿ ਰਹੇ ਹਾਂ, ਇੰਨੇ ਇੰਨੇ ਪੈਸੇ ਲਗਾਏ ਆ। ਅੱਜ ਤਿੰਨ ਕਰੋੜ ਰੁਪਏ ਦਾ ਫਲੈਟ ਹੈ, ਠੀਕ ਹੈ। ਅਸੀਂ ਹੁਣ ਮੈਂ ਦੋ ਫਲੈਟ ਲਿੱਤੇ ਆ, ਛੇ ਕਰੋੜ ਰੁਪਏ ਮਤਲਬ ਸਮਝ ਲਓ ਫਲੈਟਾਂ ਦਾ ਦੋ ਕਰੋੜ ਰੁਪਏ ਉੱਪਰ ਲਗਾਤਾ ਜੇ ਮੈਂ ਮਤਲਬ ਇੱਥੇ ਰਹਿ ਰਹੇ ਹਾਂ, ਠੀਕ ਹੈ ਨਾ? ਤੇ ਉਸ ਮੈਨੂੰ ਮੈਨੂੰ ਫਿਰ ਫਾਇਦਾ ਕੀ ਹੈ? ਮੈਂ ਤਾਂ ਇਹਨਾਂ ਕੋਠੀ ਬਣਾ ਲੈਂਦਾ ਚੰਗਾ ਸੀ। ਹਰ ਬੰਦਾ ਇਹੀ ਸੋਚ ਰਿਹਾ। ਜ਼ਿਆਦਾ ਤੋਂ ਜ਼ਿਆਦਾ ਬੰਦੇ ਇੱਥੋਂ ਮਤਲਬ ਮੈਂ ਤੁਹਾਨੂੰ ਕੀ ਦੱਸਾਂ ਵੀ ਸਾਰਾ ਰੀਸੇਲ ਕਰਨ ਨੂੰ ਅ, ਕੋਸ਼ਿਸ਼ ਕਰ ਰਹੇ ਹੈ ਕਿ ਉਹਨਾਂ ਦਾ ਰੀਸੇਲ ਹੋ ਜਾਵੇ, ਲੇਕਿਨ ਇਸ ਵਕਤ ਗਾਹਕ ਕੋਈ ਨਹੀਂ ਹੈਗਾ ਔਰ ਅੱਗੋਂ ਮੇਰੇ ਖਿਆਲ ਚ ਆਉਣਾ।
ਸਰ, ਤੁਹਾਡਾ ਗੁੱਡ ਨੇਮ?
आशुतोष आशुतोष भारद्वाज।
ਐਜ਼ ਏ ਤੁਸੀਂ ਕਿਹੜੀ ਜੌਬ ਤੇ ਇੱਥੇ ਹੋ?
मैं यहाँ पर सी आर एम की पोस्ट पे हूँ, कस्टमर रिलेशनशिप।
ठीक है। अ, कौन सी सोसाइटी के?
सेंट्रा ग्रीन्स।
सर, आपकी सोसाइटी के कुछ पर्सन ने कुछ इशू उठाए थे जिसके बारे में आपको जानकारी दी जा चुकी है, उसके बारे में आपका क्या कहना है?
सर देखिए, जो भी इश्यूज़ हैं अगर किसी को, तो वो आए हमारे पास, ऑफिस में आके बात करें।
हमारे यहाँ मतलब जितने भी रेजिडेंट्स हैं, बहुत हैप्पीली रह रहे हैं और अ, बहुत अच्छा माहौल है यहाँ पर सारा। <clears throat> इतने टाइम से टाउनशिप चल रही है और नंबर वन टाउनशिप है। फिर भी अगर किसी को कोई अगर इश्यूज आते हैं, इतनी बड़ी फैमिली है, कभी किसी दो चार लोगों को अगर कोई इशू भी आते हैं, they are most welcome। वो आए, हमारे ऑफिस में आके बैठ के बात करें। हम बिल्कुल उनकी जो भी सोल्यूशन होगा, जो बेस्ट पॉसिबल सोल्यूशन होगा, हम वो करेंगे। कोई इशू नहीं।
कोई इलेक्शन कमेटी के बारे में भी कुछ इनका इशू था कि ना कोई जानकारी नहीं है?
नहीं सर, सारी जानकारी पब्लिक उसमें है। हमारा जो अ, एक ऐप है, उस ऐप के ऊपर सारी जानकारी है, पब्लिकली कर दी गई है। सारे जितने भी इलेक्शन कमेटी के मेंबर्स हैं, वो सारा इसको, अभी इलेक्शन है अभी रिसेंटली ट्वेंटी एट्थ को, तो वो उसको अच्छे से कंडक्ट कर रहे हैं और सभी लोग, जितने भी लोग हैं, सभी अच्छे से पार्टिसिपेट भी कर रहे हैं।
कुछ अननेसेसरी कुछ मेंटेनेंस चार्जेस बारे भी उनका कोई इशू था?
नहीं सर, मेंटेनेंस चार्जेस कोई रिसेंटली हमने कोई हाइक नहीं करे हैं। लास्ट काफ़ी टाइम से ये चल रहे हैं और मेंटेनेंस चार्जेस की जहाँ तक बात है सर, आप सिक्योरिटी देखिए, हाउसकीपिंग देखिए, क्लब देखिए, सब कुछ हमारा बहुत अच्छे लेवल पे मेंटेन हो रहा है। तो उसमें कोई भी चार्जेस ज़्यादा नहीं है, लोग बहुत खुश हैं, कोई प्रॉब्लम
सर, उन्होंने कहा भी पार्किंग का चार्ज भी बहुत ज़्यादा लिया जाता है सालाना।
नहीं। नहीं, ऐसा कुछ नहीं है जी। पार्किंग का कोई ऐसा चार्ज नहीं ले रहे हम, <clears throat> कुछ नहीं है। फ्लैट के साथ अटैच्ड पार्किंग है, वही देते हैं। राइट टू यूज़ है, उसी पार्किंग का है, कोई चार्जेस नहीं है ऐसे।
ਠੀਕ।
ठीक है।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕੁਲਜੀਤ ਸੇਠੀ ਹੈ ਜੀ।
ਸਰ, ਤੁਸੀਂ ਕਿਹੜੀ ਸੋਸਾਇਟੀ ਦੇ ਵਿੱਚ ਰਹਿੰਦੇ ਹੋ?
ਸੈਂਟਰਾ ਗ੍ਰੀਨਸ।
ਇਹ ਸੁਸਾਇਟੀ ਦੇ ਵਿੱਚ ਰਹਿੰਦੇ ਨੂੰ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਜੀ?
ਪੰਜ ਸਾਲ ਹੋ ਗਏ ਜੀ।
ਤੁਹਾਨੂੰ ਇਸ ਸੁਸਾਇਟੀ ਦੇ ਜੋ ਬਾਰੇ ਤੁਹਾਡਾ ਕੀ ਓਪੀਨੀਅਨ ਹੈ, ਵੀ ਕੀ ਕਹਿਣਾ ਚਾਹੁੰਦੇ ਹੋ ਸੁਸਾਇਟੀ ਬਾਰੇ, ਫੈਸਿਲਿਟੀ ਬਾਰੇ, ਮੈਨੇਜਮੈਂਟ ਬਾਰੇ?
ਸੁਸਾਇਟੀ ਬਹੁਤ ਅੱਛੀ ਹੈ ਜੀ। It is one of the best societies in Ludhiana ਤੇ ਇਹਨਾਂ ਦੀ ਮੇਨਟੇਨੈਂਸ, ਦੇਖ ਰੇਖ, ਸਾਫ ਸਫਾਈ ਵੀ ਬਹੁਤ ਅੱਛੀ ਹੈ ਤੇ ਹਾਲੇ ਤੱਕ ਮੈਨੂੰ ਤੇ ਕੋਈ ਪ੍ਰੋਬਲਮ ਇਸ ਤਰ੍ਹਾਂ ਦੀ ਕੋਈ ਨਜ਼ਰ ਨਹੀਂ ਆਈ।
ਕੁਝ ਪਰਸਨ ਵੱਲੋਂ ਕੋਈ ਇਸ਼ੂ ਉਠਾਏ ਗਏ ਸੀਗੇ ਜੀ, ਕੋਈ ਤੁਹਾਨੂੰ ਉਸ ਬਾਰੇ ਕੋਈ ਜਾਣਕਾਰੀ ਹੈ?
ਮੈਂ ਅ, ਸੁਣਿਆ ਹੀ ਹੈ ਜੀ ਸਿਰਫ, but I don't know in detail.